ਅੱਜ ਪਹਿਲਾ ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ ਕੱਲ ਨੂੰ ਵੀ ਹੈ ਪੂਰਾ ਦਿਨ ਕੱਲ ਤੁਸੀਂ ਸ਼ਾਇਦ ਆਪਨੇ ਕੈਮਰੇ ਨਾਲ ਹੀ ਦੇਖ ਹੀ ਲਿਆਉਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਿੱਜੀ ਕੰਮ ਹੋਣ ਤਾਂ ਉਹ ਸਮਾਜਿਕ ਕੰਮ ਹੋਣ ਨੂੰ ਲੈ ਕੇ ਇੱਥੇ ਪਹੁੰਚੇ ਨੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ ਹੈ 1 ਟੂ 1 ਅਟੈਂਡ ਕੀਤਾ ਜਾ ਰਿਹਾ ਹੈ ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ ਕਿਤੇ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ। ਪਰ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ, ਨਿਰਦੇਸ਼ ਦਿੱਤੇ ਜਾ ਰਹੇ ਨੇ। ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਹੋ ਗਏ। ਹਾਲ ਲੋਗ ਰਹੇ ਨੇ। اچھا ਐਕਸਪੀਰੀਅੰਸ ਹੈ ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ। ਇਹ ਲੋਕ ਆ ਰਹੇ ਨੇ ਕੋ ਕੱਲਾ ਇੱਥੋਂ ਨਹੀਂ ਹੈ। ਲੋਕ ਪਟਾਣਕੋਟ ਤੋਂ ਵੀ ਲੋਕ ਫਰੀਜਪੁਰ ਤੋਂ ਵੀ ਆ ਜਾਏ। ਕੋਈ ਜ਼ੀਰੇ ਤੋਂ ਵੀ ਆਏ ਕਿਉਂਕਿ ਉਹਨਾਂ ਨੂੰ ਸ਼ਾਇਦ ਜ਼ਿਲੰਦਰ ਜਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲ ਇਸੇ ਤਰ੍ਹਾਂ سلسلہ ਚੱਲਦਾ ਰਹੂ ਹਰ ਹਫ਼ਤੇ ਦੋ ਦਿਨ ਮੇਰਾ ਮੇਰੀ ਹਾਜ਼ਰੀ ਹੋ ਬਾਕੀ ਪੰਜ ਦਿਨ ਸਰਕਾਰ ਵੱਲੋਂ ਜਿਹੜੇ ਲੈਜ਼ਨ ਅਫਸਰ ਜਿਹੜਾ ਜ਼ਿੰਮੇਵਾਰ ਅਫਸਰ ਜਿਹੜੇ ਨੇ ਉਹ ਇੱਥੇ ਰਹਿਣਗੇ ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਐਪਲੀਕੇਸ਼ਨ ਦੇ ਸਕਦਾ ਜਿਹੜੀ ਕਿ ਸਕੈਨ ਹੋ ਕੇ ਜਾ ਫਿਰ ਉਹਨੂੰ ਉਸ ਐਪਲੀਕੇਸ਼ਨ ਨੂੰ ਸੀ ਐਡਮਿਨਟ ਦੇ ਥਰੂ ਉਹ ਚਾਹਾਂਗੇ ਜੇ ਕੋ ਕਾਗਜ਼ਾਤ ਦੀ ਕਮੀ ਬਾਤ ਘਾਟ ਹੋਈ ਤਾਂ ਵਾਪਸ ਉਹਨਾਂ ਨੂੰ ਫੋਨ ਕੀਤਾ ਜਾਊਗਾ ਬੈਕ ਕਾਲ ਕੀਤੀ ਜਾਊਗੀ ਉਹਨਾਂ ਬੰਦਿਆਂ ਨਾਲ ਉਹਨਾਂ ਦੇ ਕੰਮ ਆਮ ਲੋਕਾਂ ਦਾ ਸਵਾਲ ਸੀ ਕਿ ਡਾਇਰੈਕਟ ਮਿਲ ਸਕਦਾ ਹੈ ਜਾਂ ਕੋਈ ਆਨਲਾਈਨ ਪ੍ਰੋਸੈਸ ਹੈ ਜਾਂ ਕਿਵੇਂ ਨਹੀਂ ਡਾਇਰੈਕਟ ਹੈ ਫਿਲਹਾਲ ਤਾਂ ਉਸੇ ਆਪ ਹੀ ਮਿਲਿਆ ਡਾਇਰੈਕਟ ਹੈ ਤੇ ਫਸ ਕੰਪਾਸ ਸਰਵਿਸਰ ਉਹ ਵੀ ਅਜੇ ਲੋਕਾਂ ਤੇ ਅਜੇ ਹੋ ਲੱਗਣਗੇ ਮੇਰੇ ਸੋ ਛੋਟਾ ਜਿਹਾ ਬ੍ਰੇਕ ਲੈਣ ਲਈ ਮੈਂ ਆਇਆ ਸੀ ਕਿਸੇ ਕੰਮ ਜਿਆਦਾ ਸ਼ਿਕਾਇਤਾਂ ਕਿਸ ਮਸਲੇ ਤੇ ਆਈਆਂ ਨੇ ਚੰਦੇ ਨਾਲ ਜਾਂ ਕੋਈ ਹਰ ਕਿਸਮ ਦੀ ਸ਼ਿਕਾਇਤਾਂ ਜਿਆਦਾ ਹੋਵੇ ਨਾ 75 ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ ਤਾਂ ਭਾਵੇਂ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਿਤ ਸ਼ਿਕਾਇਤਾਂ ਨੇ ਭਾਵੇਂ ਸਮਾਜਿਕ ਸ਼ਿਕਾਇਤਾਂ ਨੇ ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ ਇਹਦੇ ਨਾਲ ਇਦਾਂ ਹੋ ਜੂਗਾ ਔਰ ਇਹ ਐਨ ਆਰ ਆਈ ਵੈਲਟ ਹੈ ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਲੋਕ ਬਾਹਰ ਰਹਿੰਦੇ ਨੇ ਹੈ ਵਿਦੇਸ਼ਾਂ ਚ ਰਹਿੰਦੇ ਨੇ ਬਹੁਤ ਸਾਰੇ ਲੋਕ ਇਹ ਵੀ ਕਹਿਣਾ ਆਏ ਨੇ ਕਿ ਅਸੀਂ ਆਮਾ ਦੀ ਕਲੀਨਿਕ ਵਾਸਤੇ ਆਪਣੇ ਪਿੰਡ ਜਗ੍ਹਾ ਦੇਣੂ ਧਿਆਨ ਹੈ ਜੀ ਸਾਡੇ ਪਿੰਡ ਹਸਪੀਟਲ ਬਣਾ ਦਿਓ ਸਾਡੇ ਸਟੇਡੀਅਮ ਬਣਾ ਦਿਓ ਸਾਡੇ ਸਕੂਲ ਬਣਾ ਸੋ ਚੰਗੀ ਗੱਲ ਹੈ ਔਰ ਤਵਾਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੀ ਪਹਿਲੀ ਵਾਰ ਹੋ ਰਿਹਾ ਹੈ ਉਹ ਇਕ ਤਾਂ 150 ਤੋਂ 200 ਕਿਲੋਮੀਟਰ ਘੱਟੋ ਘੱਟ ਆਉਣ ਜਾਣ ਤਾਂ ਜ਼ਿਆਦਾ ਹੋ ਜੂਗਾ ਗੱਲ ਜਾਣ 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 ਹੀ ਕਰ ਵੀ ਤੇ 150 ਕਿਲੋਮੀਟਰ ਤੇ 200 ਤੱਕ ਤਾਂ ਰਸਤੇ ਘਟੂਗਾ ਗੱਡੀ ਬਚੂਗੀ ਇੱਥੇ ਆ ਕੇ ਉਹ ਮਿਲਣਗੇ 1 ਟੂ 1 ਕਰ ਲਊਗੀ ਵਧੀਆ ਤਰੀਕੇ ਨਾਲ ਉਹ ਤਾਂ ਪੰਜਾਬ ਤੋਂ ਹੋਰ ਅਫਸਰ ਲਗਾ ਨਹੀਂ ਕਿ ਅਧਿਕਾਰੀ ਨਹੀਂ ਸੁਣਦੇ ਪੰਜਾਬ ਤੋਂ ਪਹਿਲਾਂ ਦੀ ਸੰਗਰੂਰ ਅਸੀਂ ਕਰਦੇ ਸੰਗਰੂਰ ਸਾਡੇ ਕੋਲ ਘਰ ਸੰਗਰੂਰ ਤੋਂ ਵੀ ਜਦੋਂ ਜ਼ਰੂਰ ਜਾਣਿਆ ਤਾਂ ਅਸੀਂ ਅਨਾਉਂਸ ਕਰਦਿੰਦੇ ਆ ਤਾਂ ਉੱਥੇ ਪਟਿੰਡੇ ਤੋਂ ਮਾਨਸਾ ਤੋਂ ਉੱਥੇ ਬਰਨਾਲੇ ਤੋਂ ਉੱਥੇ ਭਦੌੜ ਤੋਂ ਮਹਿਲਕਲਾਂ ਤੋਂ ਸ਼ੇਰਪੁਰ ਤੋਂ ਧੂਰੀ ਤੋਂ ਉੱਥੇ ਵੀ ਲੋਕ ਆਉਂਦੇ ਆ ਇੱਥੇ ਵੀ ਪੂਰਾ ਮਾਜਾ ਤੇ ਦੋਆਬਾ ਸਾਰਾ ਉਹਗਾ ਤਾਂ ਜੰਗਲ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਹ ਤਾਂ ਅਸੀਂ ਘਰ-ਘਰ ਜਾਂਦੇ ਆ ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਆ ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਆ ਉਦੋਂ ਅਸੀਂ ਕਹਿੰਦੇ ਨੇ ਕੱਲ ਚੰਡੀਗੜ੍ਹ ਆਉ ਜੀ ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਏ ਸੀ ਕਿ 10 ਮਾਰਚ ਨੂੰ ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ 10 ਮਾਰਚ 2022 ਨੂੰ ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੋਂ ਚੱਲੇ ਕਰੋ। ਸੋ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। ਨਿਪਟੇ ਕੁਮਾਰ ਜਾ ਐਸਐਸਪੀ ਜਾਂ ਏਡੀਸੀ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਐ ਕਿ ਜਿਹੜੇ ਤੇ ਹਿਸਟਰੀਆ ਵੀ ਪਿੰਡਾਂ ਜਾ ਜਾਂਦੇ ਕਿ ਉਹਨੀਆਂ ਤਹਿਸੀਲਦਾਰ ਨਾਲ ਜਾਂਦੇ ਤੇ ਇਸ ਤਰ੍ਹਾਂ ਮੇਰੇ ਬਾਪੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਹੋਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੀ ਕੰਮ ਕਰਾਉਣਾ ਕਈ ਵਾਰੀ ਅਧਿਕਾਰੀ ਨਹੀਂ ਸੁਣਦੇ ਜਾਂ ਪੁਲਿਸ ਦਾ ਜੁ ਨਹੀਂ ਸੁਣੇ ਇਸ ਤਰੀਕੇ ਨਾਲ ਕੁਝ ਕਰਤਾ ਜਾਂ ਲੰਬੇ ਬਾਕੀ ਸਾਰੇ ਕਿਸਮ ਦੇ ਸ਼ਿਕਾਇਤਦਾਰ ਨੇ ਤੁਸੀਂ ਕੰਮ ਕਰੋ ਜਦੋਂ ਉਹ ਮੈਨੂੰ ਮਿਲ ਕੇ ਬਾਹਰ ਨਿਕਲਦੇ ਨੇ ਤੁਸੀਂ ਉਹਨਾਂ ਤੋਂ ਪੁੱਛ ਲਿਓ ਸਾਰੇ ਸਵਾਲ ਤਾ ਉਹ ਦੱਸ ਦੇਣਗੇ ਕੀ ਹੱਲ ਹੋਇਆ ਉਹਦਾ ਜਾਂ ਕਿਸ ਤਰ੍ਹਾਂ ਕਈ ਬੰਦੇ ਰੋ ਨਹੀਂ ਲੱਗ ਜਾਂਦੇ ਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ ਕਈ ਬੰਦੇ ਨੇ ਇੱਕ 5-5 ਸਾਲ ਵੀ ਕੁਝ ਅਸੀਂ ਅੜੇ ਪਏ ਨੇ ਪੁਰਾਣੇ ਐਵੇਂ ਕਿਸੇ ਅ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ ਨੌਕੀਲਦਾਰੀ ਹੋਈ ਖੜ ਗਈ ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਜਿਨne ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਟਕ ਟਕ ਟ ਖੋਸ਼ੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ ਤੰਦਰੁਸਤੀ ਦਾ ਦੀਵਾ